ਪੰਜਾਬ ਭਰ ਦੇ ਸਰਕਾਰੀ ਹਸਪਤਾਲਾਂ ਦੀਆਂ ਜਿਹੜੀ OPD ਸੇਵਾਵਾਂ ਨੇ, ਉਸ ਨੂੰ ਬੰਦ ਰੱਖਿਆ ਗਿਆ। ਤਰਨਤਾਰਨ ਜ਼ਿਲ੍ਹੇ ਦੇ ਸਰਕਾਰੀ ਹਸਪਤਾਲ ਦੀਆਂ ਵੀ OPD ਸੇਵਾਵਾਂ ਬੰਦ ਰਹੀਆਂ। OPD ਸੇਵਾਵਾਂ ਚਾਰ ਦਿਨ ਦੇ ਲਈ ਬੰਦ ਰੱਖਣ ਜਾਣਗੀਆਂ। ਦੱਸ ਦਈਏ ਕਿ ਡਾਕਟਰਾਂ ਦੀ ਹੜਤਾਲ ਤੇ ਲੋਕ ਜਿਹੜੇ ਨੇ ਉਹ ਖੱਜਲ ਖੁਆਰ ਹੋ ਰਹੇ ਨੇ। ਤੇ ਜਿੱਥੇ ਇੱਕ ਪਾਸੇ ਡਾਕਟਰਾਂ ਦੀ ਹੜਤਾਲ ਨੂੰ ਸਪੋਰਟ ਕੀਤਾ ਜਾ ਰਿਹਾ ਹੈ, ਆਮ ਲੋਕਾਂ ਦੇ ਵੱਲੋਂ ਵੀ ਜਿਹੜਾ ਹੈ ਡਾਕਟਰਾਂ ਨੂੰ ਸਪੋਰਟ ਕੀਤਾ ਜਾ ਰਿਹਾ ਹੈ, ਪਰ ਦੂਜੇ ਪਾਸੇ ਕਿਤੇ ਨਾ ਕਿਤੇ ਡਾਕਟਰਾਂ ਦੀ ਹੜਤਾਲ ਦੇ ਕਰਕੇ ਲੋਕ ਜਿਹੜੇ ਨੇ ਖੱਜਲ ਖੁਆਰ ਵੀ ਹੋ ਰਹੇ ਨੇ।
ਤੁਸੀਂ ਦੇਖ ਰਹੇ ਹੋ India News Punjab, ਮੈਂ ਹਾਂ ਵਿਜੇ ਕੁਮਾਰ। ਡਾਕਟਰਾਂ ਦੀ ਹੜਤਾਲ ਜਿਹੜੀ ਆ ਹੁਣ ਕੰਟੀਨਿਊ ਕਰ ਦਿੱਤੀ ਗਈ ਹੈ। ਚਾਰ ਦਿਨ ਚਾਰ ਦਿਨ ਕੰਟੀਨਿਊ OPD ਸੇਵਾਵਾਂ ਜਿਹੜੀਆਂ ਵਾ ਉਹ ਬੰਦ ਰਹਿਣਗੀਆਂ। ਜਿੰਨਾ ਚਿਰ ਕਿ ਡਿਮਾਂਡ ਪੂਰੀ ਨਹੀਂ ਹੁੰਦੀ ਤਾਂ ਕੋਈ ਵੀ ਸੇਵਾਵਾਂ ਨਹੀਂ ਚੱਲਣਗੀਆਂ। ਡਾਕਟਰਾਂ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਇਹ ਵੀ ਦੱਸਿਆ ਹੈ ਕਿ ਅਸੀਂ ਤਾਂ ਪਹਿਲਾਂ ਤਿੰਨ ਦਿਨ ਇਹ ਜਿਹੜੇ ਕਿ ਤਿੰਨ ਘੰਟੇ ਤੱਕ ਹੜਤਾਲ ਰੱਖੀ ਸੀ, ਉਸ ਤੋਂ ਬਾਅਦ ਜਿਹੜਾ ਵੇਖਿਆ ਕਿ ਸਾਡੀ ਡਿਮਾਂਡ ਪੂਰੀ ਨਹੀਂ ਹੋ ਰਹੀ ਤਾਂ ਅਸੀਂ ਹੁਣ ਲਗਾਤਾਰ ਜਿਹੜੀ ਆ ਹੜਤਾਲ ਜਿਹੜੀ ਆ ਉਹ ਜਾਰੀ ਕਰ ਦਿੱਤੀ ਹੈ। ਤੇ ਅਗਰ ਸਾਡੀ ਡਿਮਾਂਡ ਨਹੀਂ ਪੂਰੀ ਹੁੰਦੀ, ਜਿਹੜੀ ਐਮਰਜੈਂਸੀ ਸੇਵਾਵਾਂ ਚੱਲ ਰਹੀਆਂ ਨੇ ਹੋ ਸਕਦਾ ਕਿ ਉਹ ਵੀ ਬੰਦ ਕਰ ਦਿੱਤੀਆਂ ਜਾਣਗੀਆਂ, ਕਿਉਂਕਿ ਇਹ ਜਿਹੜਾ ਕਿ ਸਾਡਾ ਡਾਕਟਰਾਂ ਦਾ ਕਾਫੀ ਜ਼ਿਆਦਾ ਦੇਖਣ ਨੂੰ ਮਿਲਦਾ ਹੈ ਕਿ ਇਹ ਪ੍ਰੋਬਲਮ ਬੜੀ ਵੱਡੀ ਆ ਰਹੀ ਹੈ, ਡਾਕਟਰ ਬਹੁਤ ਘੱਟ ਨੇ। ਤਾਂ ਉਹਨਾਂ ਨੇ ਗਵਰਨਮੈਂਟ ਨੂੰ ਦੱਸਿਆ ਕਿ ਗਵਰਨਮੈਂਟ ਜਲਦ ਤੋਂ ਜਲਦ ਜਿਹੜੇ ਡਾਕਟਰ ਆ ਉਹ ਪ੍ਰੋਵਾਈਡ ਕਰ ਦਿੱਤੇ ਹੋਏ ਔਰ ਇੱਕ ਸਾਡੀ ਜਿਹੜੀ ਆ ਸਿਕਿਉਰਿਟੀ ਕੀਤੀ ਜਾਵੇ। ਇਹ ਜਿਹੜਾ ਕਿ ਹਸਪੀਟਲ ਹੋਵੇ ਤਾਂ ਉਹਦੇ ਵਿੱਚ ਇੱਕ ਚੌਂਕੀ ਜ਼ਰੂਰ ਹੋਣੀ ਚਾਹੀਦੀ ਹੈ ਤਾਂ ਕਿ ਇਹ ਡਾਕਟਰਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਾ ਆਵੇ। ਕੋਈ ਕਈ ਤਰ੍ਹਾਂ ਦੇ ਮਰੀਜ਼ ਆਉਂਦੇ ਨੇ, ਕਈ ਐਸੇ ਹੁੰਦੇ ਨੇ ਕਿ ਜਿਹੜੀ ਲੜਾਈ ਕਰਦੇ ਨੇ ਤਾਂ ਬਹੁਤ ਵੱਡੀ ਮੁਸ਼ਕਲ ਉਦੋਂ ਆ ਜਾਂਦੀ ਹੈ। ਤਾਂ ਅਸੀਂ ਲੋਕਾਂ ਨੂੰ ਹੁਣ ਦੱਸਣਾ ਚਾਹੁੰਦੇ ਹਾਂ ਕਿ ਚਾਰ ਦਿਨ ਪੂਰੀ ਤਰ੍ਹਾਂ OPD ਸੇਵਾਵਾਂ ਬੰਦ ਰਹਿਣਗੀਆਂ। ਤੁਸੀਂ ਦੂਰ ਦਰਾੜੋਂ ਆ ਰਹੇ ਜੋ ਤਾਂ ਤੁਹਾਨੂੰ ਮੁਸ਼ਕਲ ਆਏਗੀ, ਤਾਂ ਇਹ ਖਬਰ ਨੂੰ ਦੇਖ ਲਓ ਕਿ ਚਾਰ ਦਿਨ ਕੋਈ ਵੀ ਡਾਕਟਰ ਜਿਹੜਾ ਵਾ OPD ਨਹੀਂ ਕਰੇਗਾ। ਸੋ ਇਹ ਹੜਤਾਲ ਲਗਾਤਾਰ ਚਾਰ ਦਿਨ ਜਾਰੀ ਰਹੇਗੀ। Cameraman person Vijay Kumar, India News, Tarn Taran.
ਇਹ ਸਰ ਅ, ਸੂਬਾ ਪੱਧਰ ਤੇ ਪੀਸੀਐਮਐਸ ਐਸੋਸੀਏਸ਼ਨ ਵੱਲੋਂ ਇਹ ਸਟ੍ਰਾਈਕ ਦੀ ਕਾਲ ਦਿੱਤੀ ਗਈ ਹੈ। ਪਹਿਲੇ ਤਿੰਨ ਦਿਨ ਜਿਹੜੀ ਸੋਮ, ਮੰਗਲ, ਬੁੱਧ, ਇਹਨਾਂ ਤਿੰਨ ਘੰਟੇ ਬੰਦ ਰੱਖਿਆ। ਉਸ ਤੋਂ ਬਾਅਦ OPD ਵਗੈਰਾ ਦੇਖਦੇ ਰਹੇ ਨੇ, ਪਰ ਅੱਜ ਤੋਂ ਵੀਰਵਾਰ ਤੋਂ ਔਨਵਰਡ ਇਹਨਾਂ ਨੇ ਪੂਰਾ ਦਿਨ ਹੀ ਬੰਦ ਕੀਤਾ, ਜਿਹਦੇ 'ਚ OPD ਸੇਵਾਵਾਂ ਜਿਹੜੀਆਂ ਉਹ ਪੂਰੀ ਤਰ੍ਹਾਂ ਬੰਦ ਨੇ, ਪਰ ਐਮਰਜੈਂਸੀ ਸੇਵਾਵਾਂ ਦੇ ਨਿਗਰ ਵਿਘਨ ਚੱਲ ਰਹੀਆਂ ਨੇ।
ਤੇ ਸਰ ਇਹ ਕਿੰਨਾ ਚਿਰ ਜਾਰੀ ਰਹੇਗੀ?
ਇਹ ਸਰ ਇਹਨਾਂ ਦਾ ਸ- ਸੂਬਾ ਪੱਧਰ ਤੇ ਇਹਨਾਂ ਦੀ ਜਿਹੜੀ ਐਸੋਸੀਏਸ਼ਨ ਹੈ, ਇਹ ਉਹਨਾਂ ਨੇ ਹੀ ਫੈਸਲਾ ਲੈਣਾ ਵਾ ਵੀ ਇਹ ਕਿੰਨੇ ਦਿਨ ਚੱਲ ਰਹੇਗੀ।
ਸਰ ਪਤਾ ਲੱਗਾ ਕਿ ਚਾਰ ਦਿਨ ਵਾਸਤੇ ਬਿਲਕੁਲ ਹੁਣ OPD ਸੇਵਾਵਾਂ ਬੰਦ ਕਰ ਦਿੱਤੀਆਂ ਨੇ।
ਹਾਂਜੀ, ਐਸੋਸੀਏਸ਼ਨ ਵਾਲੇ ਤਾਂ ਕਹਿ ਰਹੇ ਨੇ ਵੀ ਅਗਲੇ ਚਾਰ ਦਿਨ ਲਗਾਤਾਰ ਬੰਦ ਰੱਖਾਂਗੇ। ਬਾਕੀ ਜੋ ਇਹਨਾਂ ਦੀ ਸਟੇਟ ਬੋਡੀ ਅੱਗੋਂ ਇਹਨਾਂ ਨੂੰ ਗਾਈਡ ਕਰੇਗੀ।
ਤੇ ਸਰ ਜਿਹੜੇ ਡਾਕਟਰ ਨੇ ਉਹ ਬਿਲਕੁਲ ਤਾਲੇ ਲਗਾ ਦਿੱਤੇ ਗਏ ਨੇ ਕਿ ਇੱਥੇ ਬੈਠਣਾ ਵੀ ਕਿ ਜਾਂ ਕੋਈ ਵੀ
ਹਾਂਜੀ, ਉਹ OPD 'ਚ ਬਿਲਕੁਲ ਨਹੀਂ ਬੈਠ ਰਹੇ, ਪਰ ਐਮਰਜੈਂਸੀ ਸੇਵਾਵਾਂ ਸਾਡੀਆਂ ਅਜੇ ਤੱਕ ਚੱਲ ਰਹੀਆਂ ਨੇ।
ਸਰ ਲੋਕਾਂ ਨੂੰ ਫਿਰ ਮੁਸ਼ਕਲ ਦਾ ਸਾਹਮਣਾ ਤਾਂ ਕਰਨਾ ਪਵੇਗਾ।
ਲੋਕਾਂ ਨੂੰ ਮੁਸ਼ਕਲ OPD ਦੇ ਵਿੱਚ ਤਾਂ ਆ ਰਹੀ ਹੈ ਤੇ ਉਹ ਅਸੀਂ ਵੀ ਮੰਨਦੇ ਆ ਵੀ OPD ਦੇ ਵਿੱਚ ਮੁਸ਼ਕਲ ਲੋਕਾਂ ਨੂੰ ਆ ਰਹੀ ਹੈ, ਤੇ ਪਰ ਇਹ ਇਹਨਾਂ ਦਾ ਐਸੋਸੀਏਸ਼ਨ ਦਾ ਫੈਸਲਾ ਹੈ। ਇਹਨਾਂ ਦੀਆਂ ਕੁਝ ਡਿਮਾਂਡ ਹੈਗੀਆਂ ਵਾ, ਜਿੰਨਾ ਚਿਰ ਤੱਕ ਕਹਿੰਦੇ ਪੂਰੀਆਂ ਨਹੀਂ ਹੁੰਦੀਆਂ ਅਸੀਂ ਸਟ੍ਰਾਈਕ ਤੇ ਰਵਾਂਗੇ।
ਸਰ, ਆਪ ਜੀ ਦਾ ਨਾਮ?
ਮੇਰਾ ਨਾਮ ਡਾਕਟਰ ਸੁਰਿੰਦਰ, ਮੈਂ ਡਿਸਟ੍ਰਿਕਟ ਪ੍ਰੈਜ਼ੀਡੈਂਟ ਪੀਸੀਐਮਐਸ।
ਤੇ ਸਰ, ਕਿਉਂ ਇਹ ਪ੍ਰੋਟੈਸਟ ਕੀਤਾ ਜਾ ਰਿਹਾ ਹੈ ਤੇ ਕੀ ਗੱਲ ਸਰ?
ਸਰ, ਜਿਹੜਾ ਸਾਡਾ ਪ੍ਰੋਟੈਸਟ ਹੈ, ਅਸੀਂ ਗਵਰਨਮੈਂਟ ਕੁਛ ਡਿਮਾਂਡਸ ਰੱਖੀਆਂ ਸੀ ਕਿ ਉਹ ਵੱਡੀਆਂ ਪੂਰੀਆਂ ਕੀਤੀਆਂ ਜਾਣ। ਉਹਦੇ ਵਿੱਚ ਮੇਨ ਹੈ ਜੀ ਸਾਡਾ ਟਾਈਮ ਬਾਉਂਡ ਤਰੱਕੀ, ਟਾਈਮ ਬਾਉਂਡ ਤਰੱਕੀ ਦਿੱਤੀ ਜਾਵੇ ਤੇ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਵੇ, ਜਿਹਦੇ ਲਈ ਗਵਰਨਮੈਂਟ ਨੇ ਸਾਨੂੰ ਕੋਈ ਵੀ ਅਸ਼ੋਰੈਂਸ ਨਹੀਂ ਦਿੱਤੀ, ਨਾ ਹੀ ਕੋਈ ਰਿਟਨ ਦਿੱਤਾ ਉਹਦੇ ਵਾਸਤੇ। ਪਹਿਲੇ ਹੀ ਤਿੰਨ ਦਿਨ ਸਟ੍ਰਾਈਕ ਰੱਖੀ ਸੀ, ਹਾਫ ਡੇ, ਔਰ ਉਸ ਤੋਂ ਬਾਅਦ ਜਦੋਂ ਸਾਨੂੰ ਕੋਈ ਰਿਸਪੌਂਸ ਨਹੀਂ ਮਿਲੀ ਗਵਰਨਮੈਂਟ ਵੱਲੋਂ, ਉਹਨੇ ਹੀ ਇੰਡੈਫੀਨਿਟ ਸਟ੍ਰਾਈਕ ਤੇ ਚਲੇ ਗਏ ਫੁੱਲ ਡੇ।
ਤੇ ਸਰ, ਇਹ ਹੁਣ ਕਿੰਨਾ ਚਿਰ ਜਾਰੀ ਰਹੇਗੀ?
ਇਸ ਕੁਛ ਨਹੀਂ ਪਤਾ ਹੈ ਤੇ ਗਵਰਨਮੈਂਟ ਡਿਸਾਈਡ ਕਰੇਗੀ ਉਹ ਕਦੋਂ ਤੱਕ ਸਟ੍ਰਾਈਕ ਦੇਖਣਾ ਚਾਹੁੰਦੀ ਹੈ। ਜਿਹੜੀ ਮੰਗਾਂ ਨਹੀਂ ਪੂਰੀ ਹੁੰਦੀਆਂ ਤੇ ਲਗਾਤਾਰ ਚੱਲੇਗੀ ਜੀ।
ਕਿੰਨੀ?